ਇਤਿਹਾਸ ਸਾਡੀ ਪਹਿਚਾਣ ਹੁੰਦੀ ਹੈ, ਪਰ ਜਦ ਇਤਿਹਾਸਿਕ ਥਾਵਾਂ ਨੂੰ ਹੀ ਅਣਦੇਖਾ ਕਰ ਦਿੱਤਾ ਜਾਵੇ ਤਾਂ ਸਿਰਫ ਬਚ ਜਾਂਦੇ ਨੇ ਇੱਟਾਂ ਦੇ ਢੇਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ Ludhiana ਦੇ ਪੁਰਾਣੇ ਕਿਲ੍ਹੇ ਦੇ ਵਿੱਚ। ਹਾਲਾਤ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਕਿਲ੍ਹੇ ਦੇ ਕੀ ਬਣੇ ਹੋਏ ਨੇ। ਇਹ ਕਿਲ੍ਹਾ ਚੀਖ ਚੀਖ ਕੇ ਆਪਣੇ ਇਤਿਹਾਸ ਦੇ ਬਾਰੇ ਦੱਸ ਰਿਹਾ ਹੈ। ਅੱਜ ਸਿਰਫ ਇਹ ਕਿਲ੍ਹਾ ਆਪਣੇ ਹਾਲਾਤ ਨੂੰ ਰੋ ਰਿਹਾ ਹੈ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ ਇਸ ਕਿਲ੍ਹੇ ਦੇ, ਬਦ ਤੋਂ ਬਦਤਰ ਨੇ। ਦੇਖ ਰੇਖ ਵਾਲਾ ਕੋਈ ਨਹੀਂ। ਇਹ ਹਾਲਾਤ ਨੇ, ਗੇਟ ਸਾਰੇ ਟੁੱਟ ਚੁੱਕੇ ਨੇ, ਸਿਰਫ ਹਰਿਆਲੀ ਹੀ ਹਰਿਆਲੀ ਹੈ ਤੇ ਇਸ ਵੀਰਾਨੇ ਦੇ ਵਿੱਚ ਇਹ ਕਿਲ੍ਹਾ ਆਪਣੇ ਇਤਿਹਾਸ ਦੇ ਵਿੱਚ ਗੁੰਮ ਹੋਇਆ ਹੋਇਆ ਨਜ਼ਰ ਆ ਰਿਹਾ ਹੈ। ਇਤਿਹਾਸ ਦੀ ਮਿਸਾਲ ਇਹ ਕਿਲ੍ਹਾ ਅੱਜ ਬੇਸਹਾਰਾ ਹੋ ਕੇ ਜ਼ਮੀਨ ਨੂੰ ਚੁੰਮਦਾ ਹੋਇਆ ਨਜ਼ਰ ਆ ਰਿਹਾ। ਹਰ ਪਾਸੇ ਕਿਤੇ ਨਾ ਕਿਤੇ ਸਿਰਫ ਜੰਗਲ ਝਾੜੀਆਂ ਦੇਖਣ ਨੂੰ ਮਿਲ ਰਹੀ ਹੈ, ਹਰ ਪਾਸੇ ਹਰਿਆਲੀ ਹੈ ਤੇ ਇਸ ਵੀਰਾਨੇ ਦੇ ਵਿੱਚ ਇਹ ਕਿਲ੍ਹਾ ਆਪਣੇ ਇਤਿਹਾਸ ਦੇ ਵਿੱਚ ਗੁੰਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਲਗਭਗ ਪੰਜ ਸੌ ਸਾਲਾਂ ਪੁਰਾਣਾ ਇਹ ਕਿਲ੍ਹਾ ਸਿਕੰਦਰ ਲੋਧੀ ਵੱਲੋਂ ਬਣਵਾਇਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਕਿਲ੍ਹੇ ਦੇ ਨਾਂ ਤੋਂ ਹੀ ਸਾਡੇ ਸ਼ਹਿਰ ਦਾ ਨਾਮ Ludhiana ਪਿਆ ਤੇ ਨਾਲ ਹੀ ਇਹ ਕਿਲ੍ਹਾ ਜਿਹੜਾ ਹੈ ਰਾਜਨੀਤਿਕ ਅਤੇ ਫੌਜੀ ਮਕਸਦ ਲਈ ਵਰਤਿਆ ਜਾਂਦਾ ਸੀ। ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵੱਲੋਂ ਇਸ ਦੀ ਰੱਖਿਆ ਵੀ ਕੀਤੀ ਗਈ ਤੇ ਕਿਲ੍ਹਾ ਤੁਹਾਨੂੰ ਦੱਸ ਦਈਏ ਕਿ ਸਤਲੁਜ ਦਰਿਆ ਦੇ ਕੰਢੇ ਬਣਿਆ ਹੋਇਆ ਸੀ, ਜੋ ਅੱਜ ਸ਼ਹਿਰ ਦੀ ਚਲਦੀ ਹਵਾਵਾਂ ਦੇ ਵਿੱਚ ਕਿਤੇ ਨਾ ਕਿਤੇ ਗੁੰਮ ਨਜ਼ਰ ਆ ਰਿਹਾ। ਤੇ ਨਾਲ ਹੀ ਮੈਂ ਉਸ ਕਿਲ੍ਹੇ ਦੇ ਵਿੱਚ ਹੀ ਮੌਜੂਦ ਹਾਂ। ਦੇਖ ਸਕਦੇ ਹੋ, ਕਿਸੇ ਵਕਤ ਰਾਜੇ ਮਹਾਰਾਜਿਆਂ ਦੀ ਗੂੰਜਾਂ ਹੁੰਦੀਆਂ ਸੀਗੀਆਂ ਇਸ ਕਿਲ੍ਹੇ ਦੇ ਵਿੱਚ, ਪਰ ਅੱਜ ਇੱਥੇ ਸਿਰਫ ਖੰਡਰ ਹਨ। ਇਹ ਹਾਲਾਤ ਨੇ ਲੁਧਿਆਣੇ ਦੇ ਕਿਲ੍ਹੇ ਦੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਇੱਟਾਂ ਹੀ ਆਪਣੇ ਇਤਿਹਾਸ ਨੂੰ ਦਰਸਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਜਦ ਇੱਟਾਂ ਟੁੱਟਣ ਲੱਗ ਜਾਣ, ਜਦ ਕਿਲ੍ਹੇ ਢਹਿ ਜਾਣ, ਤਾਂ ਉਹ ਸਿਰਫ ਇਮਾਰਤਾਂ ਦੀ ਤਬਾਹੀ ਨਹੀਂ ਹੁੰਦੀ, ਉਹ ਸਾਡੀ ਸਮੂਹ ਵਿਰਾਸਤ ਦੀ ਖਾਮੋਸ਼ੀ ਨੂੰ ਵੀ ਦਰਸਾਉਂਦੀ ਹੈ। ਅਸੀਂ ਖੜ੍ਹੇ ਹਾਂ ਲੁਧਿਆਣੇ ਦੇ ਦਿਲ ਵਿੱਚ, ਜਿੱਥੇ ਵਸਦਾ ਹੈ ਇੱਕ ਹੋਰ ਖੰਡਰ, ਜਿਸ ਨੂੰ ਅਸੀਂ ਕਹਿੰਦੇ ਹਾਂ ਲੋਧੀ ਕਿਲ੍ਹਾ। ਲਗਭਗ ਪੰਜ ਸੌ ਸਾਲ ਪੁਰਾਣਾ ਇਹ ਕਿਲ੍ਹਾ ਪੰਦਰਵੀਂ ਸ਼ਤਾਬਦੀ ਦੇ ਵਿੱਚ ਸਿਕੰਦਰ ਲੋਧੀ ਨੇ ਬਣਵਾਇਆ ਸੀ। ਇਸ ਦਾ ਮਕਸਦ ਸੀ ਰਾਜਨੀਤੀ ਨੂੰ ਕੰਟਰੋਲ ਕਰਨਾ ਅਤੇ ਫੌਜੀ ਤਾਕਤ ਨੂੰ ਦਰਸਾਉਣਾ। ਇਹ ਇਤਿਹਾਸਿਕ ਸਥਾਨ Ludhiana ਸ਼ਹਿਰ ਦੀ ਪਹਿਚਾਣ ਸੀ, ਪਰ ਅੱਜ ਇੱਕ ਉਜੜਿਆ ਹੋਇਆ ਭੂਤ ਬੰਗਲਾ ਬਣਿਆ ਹੋਇਆ ਹੀ ਨਜ਼ਰ ਆ ਰਿਹਾ। ਦੀਵਾਰਾਂ ਟੁੱਟ ਚੁੱਕੀਆਂ ਨੇ, ਬਸ ਜਿਹੜੇ ਹਾਲਾਤ ਨੇ ਉਹ ਬਦ ਤੋਂ ਬਦਤਰ ਨਜ਼ਰ ਆ ਰਹੇ ਨੇ।
ਇੱਕ ਸਵਾਲ ਜਿਹੜਾ ਹੈ ਉੱਠਦਾ ਵੈ ਕਿ ਇਹੀ ਹੈ ਸਾਡਾ ਵਿਰਾਸਤ ਨਾਲ ਪਿਆਰ? ਇੱਕ ਇਤਿਹਾਸਕ ਧਰੋਹਰ ਜੋ ਪੰਜਾਬ ਦੀ ਗੱਲ ਕਰਦੀ ਸੀ, ਅੱਜ ਉਸ ਨੂੰ ਕੋਈ ਮੁਰੰਮਤ ਨਹੀਂ ਮਿਲੀ। ਏਐਸਆਈ ਦੀ ਪ੍ਰੋਟੈਕਸ਼ਨ ਲਿਸਟ ਤੋਂ ਗਾਇਬ, ਦੇਸ਼ ਦੇ ਨਕਸ਼ੇ ਤੋਂ ਹਟਾਇਆ ਗਿਆ, ਲੋਕਾਂ ਦੀ ਯਾਦ ਤੋਂ ਮਿਟ ਰਿਹਾ ਇਹ ਲੁਧਿਆਣੇ ਦਾ ਕਿਲ੍ਹਾ। ਭਾਵੇਂ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨੂੰ ਸਟੇਟ ਪ੍ਰੋਟੈਕਟਿਡ ਮੋਨੂਮੈਂਟ ਘੋਸ਼ਿਤ ਕੀਤਾ ਗਿਆ, ਪਰ ਕਿਤੇ ਨਾ ਕਿਤੇ ਇਹ ਜਿਹੜਾ ਕਿਲ੍ਹਾ ਹੈ ਅੱਜ ਆਪਣੀ ਮੁਰੰਮਤ ਦੀ ਆਸ ਵਿੱਚ ਬੈਠਾ ਹੋਇਆ ਹੈ, ਕਿਉਂਕਿ ਸਾਰੀਆਂ ਇੱਟਾਂ ਟੁੱਟ ਚੁੱਕੀਆਂ ਨੇ, ਪ੍ਰਾਚੀਰ ਜਿਹੜੇ ਟੁੱਟੇ ਹੋਏ ਨਜ਼ਰ ਆ ਰਹੇ ਨੇ, ਹਾਲਾਤ ਵੱਧ ਤੋਂ ਵੱਧ ਬੱਤਰ ਜਿਹੜੇ ਆ ਨਜ਼ਰ ਆ ਰਹੇ ਨੇ। ਨਸ਼ੇੜੀਆਂ ਦਾ ਅੱਡਾ ਬਣ ਕੇ ਜਿਹੜਾ ਇਹ ਕਿਲ੍ਹਾ ਰਹਿ ਗਿਆ ਹੈ। ਹਰ ਪਾਸੇ ਕਦੇ ਵੀ ਇਹ ਢਹਿ ਸਕਦਾ ਵੇ, ਕਦੇ ਵੀ ਗਿਰ ਸਕਦਾ ਹੈ। ਹਾਲਾਤ ਬਦ ਤੋਂ ਬੱਤਰ ਹੀ ਹਰ ਪਾਸੇ ਨਜ਼ਰ ਆ ਰਹੇ ਨੇ। ਕਿਸ ਤਰੀਕੇ ਜਿਹੜੇ ਦੀਵਾਰਾਂ ਦੇ ਵਿੱਚ ਹੀ ਜਿਹੜੇ ਪੇੜ ਪੌਦੇ ਨੇ ਨਿਕਲ ਆਏ ਨੇ, ਹਾਲਾਤ ਜਿਹੜੇ ਨੇ ਖਸਤਾ ਨਜ਼ਰ ਆ ਰਹੇ ਨੇ। ਸ਼ਹਿਰ ਦਾ ਨਾਂ ਵੀ ਲੋਧੀ ਕਿਲੇ ਤੋਂ Ludhiana ਪਿਆ, ਪਰ ਜਿਸ ਕਿਲੇ ਦੇ ਕਾਰਨ ਸਾਡੇ ਸ਼ਹਿਰ ਨੂੰ ਪਹਿਚਾਣ ਮਿਲੀ, ਉਹ ਸਿਰਫ ਆਪਣੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਹੀ ਗੁੰਮ ਨਜ਼ਰ ਆ ਰਿਹਾ ਹੈ। ਇਹ ਹਾਲਾਤ ਬਣੇ ਹੋਏ ਨੇ ਸਾਡੇ Ludhiana ਸ਼ਹਿਰ ਦੇ ਇਤਿਹਾਸਿਕ ਧਰੋਹਰ ਦੀ। ਜੇ ਇਸ ਪਾਸੇ ਸਰਕਾਰਾਂ ਦਾ ਧਿਆਨ ਹੁੰਦਾ ਤਾਂ ਵਧੀਆ ਇਨਕਮ ਜਨਰੇਟ ਕੀਤੀ ਜਾ ਸਕਦੀ ਸੀ। ਇਹਨੂੰ ਹੈਰੀਟੇਜ ਸਾਈਟ ਘੋਸ਼ਿਤ ਕਰਕੇ ਇੱਥੇ ਜਿਹੜੇ ਫੋਰਨਰਸ ਨੇ ਉਹਨਾਂ ਨੂੰ ਦਿਖਾਉਣ ਦੇ ਲਈ ਜਿਹੜੇ ਇਹ ਮੋਨੂਮੈਂਟ ਦੇ ਨਾਂ ਤੋਂ ਜਿਹੜਾ ਹੈ ਵਰਤਿਆ ਜਾ ਸਕਦਾ ਸੀ, ਪਰ ਕਿਤੇ ਨਾ ਕਿਤੇ ਹਾਲਾਤ ਬਦ ਤੋਂ ਬੱਤਰ ਨੇ। ਇਹ ਕਿਲੇ ਦੀ ਦੀਵਾਰ ਹੈ, ਸਭ ਤੋਂ ਉੱਚੀ ਥਾਂ ਤੇ ਅਸੀਂ ਖੜੇ ਹਾਂ। ਦੇਖ ਸਕਦੇ ਹੋ ਦੀਵਾਰਾਂ ਦੀ ਵਿੱਥ ਕਿੰਨੀ ਹੈ, ਕਿੰਨੇ ਕੁ ਚੌੜੀਆਂ ਚੌੜੀਆਂ ਜਿਹੜੀਆਂ ਇਹ ਦੀਵਾਰਾਂ ਨੇ। ਸਭ ਤੋਂ ਉੱਤੇ ਅਸੀਂ ਖੜੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਪੂਰਾ ਸ਼ਹਿਰ ਇਸ ਜਗ੍ਹਾ ਤੋਂ ਦਿਖਦਾ ਵੇ। ਕਿਲਾ ਮਹੱਲਾ ਪੂਰਾ ਇਸ ਕਿਲੇ ਦੇ ਏਰੀਆ ਦੇ ਵਿੱਚ ਹੀ ਫੈਲਿਆ ਹੋਇਆ ਵੇ ਤੇ ਪੂਰੀ ਸ਼ਹਿਰ ਦੀ ਸ਼ਾਨੋ ਸ਼ੌਕਤ ਇਸ ਕਿਲੇ ਤੋਂ ਦਿਖਾਈ ਦਿੰਦੀਆਂ ਨੇ। ਹਾਲਾਤ ਭਾਵੇਂ ਕਿਲੇ ਦੇ ਬਦ ਤੋਂ ਬੱਤਰ ਨੇ, ਪਰ ਆਪਣੇ ਇਤਿਹਾਸ ਨੂੰ ਆਪ ਹੀ ਬਿਆਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਦੇਖ ਸਕਦੇ ਹੋ ਪੁਰਾਣੇ ਸਮਿਆਂ ਦੇ ਵਿੱਚ ਕਿਸ ਤਰੀਕੇ ਇਹਨਾਂ ਜਗ੍ਹਾ ਦੇ ਰਾਹੀਂ ਜਿਹੜਾ ਹੈ ਗੋਲਾ ਬਾਰੂਦ ਜਿਹੜੇ ਆ ਚਲਾਏ ਜਾਂਦੇ ਹੋਣਗੇ। ਕਦੇ ਰਾਜੇ ਮਹਾਰਾਜੇ ਨੇ ਇਸ ਕਿਲੇ ਤੇ ਸ਼ਾਸਨ ਕੀਤਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਕੁਝ ਇਹਦੀ ਰੈਨੋਵੇਟ ਕਰਾਇਆ ਗਿਆ, ਇਹਦੀ ਸਾਂਭ ਸੰਭਾਲ ਕੀਤੀ ਗਈ, ਪਰ ਬਾਅਦ ਦੇ ਵਿੱਚ ਜਦ ਬ੍ਰਿਟਿਸ਼ ਕਾਲ ਆਇਆ ਉਦੋਂ ਵੀ ਜਿਹੜਾ ਹੈ ਮੋਨੂਮੈਂਟ ਸਹੀ ਸੀਗਾ, ਪਰ ਹੁਣ ਹਾਲਾਤ ਸਹੀ ਨਹੀਂ ਹੈ।
ਅੱਜ ਵੀ ਹਾਲਾਤ ਬਦ ਤੋਂ ਬੱਤਰ ਹੀ ਨਜ਼ਰ ਆ ਰਹੇ ਨੇ। ਇੱਕ ਗੁਫਾ ਵੀ ਹੈ, ਇੱਕ ਸੁਰੰਗ ਬਣਾਈ ਹੋਈ ਹੈ। ਲੋਕ ਦੱਸਦੇ ਨੇ ਕਿ ਜਿਹੜਾ ਇਹ ਗੁਫਾ ਹੈ, ਜਿਹੜੀ ਸੁਰੰਗ ਹੈ, ਫਲੋ- ਅ, Ludhiana ਨੂੰ ਫਿਲੌਰ ਤੱਕ ਜੋੜਦੀ ਸੀ। ਸੋ ਸਾਡੀ ਇਹੀ ਅਪੀਲ ਹੈ ਪੰਜਾਬ ਸਰਕਾਰ ਨੂੰ, ਸੱਭਿਆਚਾਰਕ ਵਿਭਾਗ ਨੂੰ, ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੂੰ ਕਿ ਸਾਡੇ ਇਸ ਵਿਰਸੇ ਦੀ ਸੰਭਾਲ ਮੁੜ ਤੋਂ ਕੀਤੀ ਜਾਵੇ, ਤਾਂ ਕਿ ਵਿਰਸੇ ਨੂੰ ਅਸੀਂ ਸਿਰਫ ਸ਼ਬਦਾਂ ਦੇ ਵਿੱਚ ਜਾਂ ਵਚਨਾਂ ਦੇ ਵਿੱਚ ਨਾ ਰੱਖੀਏ ਯਾਦ, ਹਕੀਕਤ ਦੇ ਵਿੱਚ ਵੀ ਇਹਦੀ ਸੰਭਾਲ ਹੋਵੇ। ਸੋ ਕੈਮਰਾ ਪਰਸਨ ਦੀਪਕ ਕੁਮਾਰ ਦੇ ਨਾਲ ਮੈਂ ਅਮਿਤ।